ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਇੱਕ ਮਹੀਨਾ ਵਾਹਿਗੁਰੂ ਜੀ ਦੇ ਸਿਮਰਨ ਦਾ ਜਾਪ ਕੀਤਾ, ਸੋ ਆਉਂਦੇ ਬੁੱਧਵਾਰ ਤੋਂ ਪਹਿਲਾਂ ਅੰਮ੍ਰਿਤ ਵੇਲੇ ਪਹਿਲਾਂ ਦੀ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਇਆ ਕਰਨਗੇ ਤੇ ਸ਼ਾਮ ਨੂੰ ਆਪਾਂ 8-9 ਵਜੇ ਤੱਕ ਵਾਹਿਗੁਰੂ ਸਿਮਰਨ ਕਥਾ ਕੀਰਤਨ ਹੋਇਆ ਕਰੇਗਾ। ਤੇ ਹਰ ਸੰਗਰਾਂਦ ਤੇ ਰਾਤ ਨੂੰ ਢਾਡੀ ਕਵੀਸ਼ਰ ਲੱਗਿਆ ਕਰਨਗੇ। ਇੱਕ ਸੰਗਰਾਂਦ ਤੇ ਇੱਕ ਜਥਾ ਜਾਂ ਢਾਡੀ ਸਿੰਘਾਂ ਦਾ ਜਾਂ ਕਵੀਸ਼ਰ ਸਿੰਘਾਂ ਦਾ ਲੱਗਿਆ ਕਰੇਗਾ। ਸੋ ਆਪਾਂ ਵੱਧ ਤੋਂ ਵੱਧ ਬਾਬਾ ਲੂੰਆਂ ਸਾਹਿਬ ਜੀ ਦੇ ਧਾਮ ਤੇ ਹਾਜ਼ਰੀਆਂ ਭਰ ਕੇ ਤੇ ਆਪਾਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਦੂਸਰੀ ਬੇਨਤੀ ਕਿ ਬੱਚਿਆਂ ਨੂੰ ਗੁਰਬਾਣੀ ਸਿਖਾਉਣ ਦਾ, ਕੀਰਤਨ ਸਿਖਾਉਣ ਦਾ ਉਪਰਾਲਾ ਕਰਨ ਜਾ ਰਹੇ ਹਾਂ। ਵੱਧ ਤੋਂ ਵੱਧ ਆਪਾਂ ਬੱਚਿਆਂ ਨੂੰ ਇੱਥੇ ਭੇਜੀਏ, ਜੋ ਆਪਦੀ ਸੰਥਿਆ ਲੈ ਕੇ ਫਿਰ ਆਪੋ ਆਪਣੇ ਘਰਾਂ ਦੇ ਵਿੱਚ ਉਹ ਜਾ ਸਕਣ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਸ ਸਥਾਨ ਤੇ ਸਾਥ ਦਈਏ, ਨਾਲ ਸਾਥ ਦੇ ਕੇ ਚੰਗੇ ਕੰਮ ਵਾਸਤੇ, ਵਧੀਆ ਕੰਮ ਵਾਸਤੇ ਸਾਰਿਆਂ ਦਾ ਫਰਜ਼ ਬਣਦਾ ਨਾਲ ਸਾਥ ਦੇਣਾ। ਸੋ ਬਹਿਕਾਂ ਦੀ ਸੰਗਤ ਨੇ ਪਹਿਲਾਂ ਵੀ ਬਹੁਤ ਸਾਥ ਦਿੱਤਾ, ਪੂਰਾ ਇੱਕ ਮਹੀਨਾ ਨਾਲ, ਤੇ ਹਰ ਬੁੱਧਵਾਰ ਵੀ ਸੰਗਤ ਹਾਜ਼ਰੀ ਭਰਦੀ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਕਰ ਰਿਹਾ ਵਾ, ਤਾਂ ਆਪਾਂ ਬੱਚਿਆਂ ਨੂੰ ਜਿਹੜਾ ਵਾ ਗੁਰਬਾਣੀ ਸਿਖਾ ਸਕੀਏ। ਇਹ ਬੇਨਤੀਆਂ ਦਾਸ ਪ੍ਰਗਟ ਸਿੰਘ ਦੀਆਂ ਪ੍ਰਵਾਨ ਕਰਿਓ। ਆਸ਼ੀਰਵਾਦ ਸ੍ਰੀ ਮਾਨ ਸੰਤ ਬਾਬਾ ਵਰਿਆਮ ਸਿੰਘ ਜੀ, ਧੰਨ ਧੰਨ ਬਾਬਾ ਲੂੰਆਂ ਸਾਹਿਬ ਜੀ, ਗੁਰੂ ਕੀਆਂ ਸੰਗਤਾਂ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਸ਼ੀਰਵਾਦ ਦੇ ਨਾਲ ਆਪਾਂ ਇਹ ਸਾਰੀਆਂ ਸੇਵਾਵਾਂ ਪ੍ਰਾਰੰਭ ਕਰਨ ਜਾ ਰਹੇ ਹਾਂ। ਆਪ ਸੰਗਤ ਦੇ ਸਹਿਯੋਗ ਦੇ ਨਾਲ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੋ ਸਾਰਾ ਕੁਝ ਸੰਗਤ ਹੀ ਕਰ ਸਕਦੀ ਹੈ। ਆਪਣੇ ਬੱਚਿਆਂ ਵਾਸਤੇ, ਨੌਜਵਾਨਾਂ ਨੂੰ ਆਪਾਂ ਚੰਗੇ ਰਾਹ ਤੇ ਤੋਰਨ ਵਾਸਤੇ ਉਪਰਾਲਾ ਕਰਨ ਜਾ ਰਹੇ, ਨਾਲ ਜ਼ਰੂਰ ਸਾਥ ਦੇ ਕੇ ਕਰਮਾਂ ਭਾਗਾਂ ਵਾਲੇ ਬਣੀਏ, ਧੰਨਤਾ ਦੇ ਯੋਗ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।